ਹਾਂ ਜੀ ਦੋਸਤੋ, ਆਦਾਬ, ਮੈਂ ਮੁਹੰਮਦ ਜਮੀਲ, ਅਦਾਰਾ ਅਬੂ ਜ਼ੈਦ ਤੋਂ। ਦੋਸਤੋ, ਅੱਜ ਅਸੀਂ ਕਿਲਾ ਰਹਿਮਤਗੜ੍ਹ ਦੇ ਵਿੱਚ ਮੌਜੂਦ ਹਾਂ, ਜਾਮਾ ਮਸਜਿਦ ਦੇ ਸਾਹਮਣੇ। ਤਾਂ ਉਰੇ ਇੱਕ ਖਾਸ ਅਸੀਂ ਤੁਹਾਨੂੰ ਇੱਕ ਤਸਵੀਰਾਂ ਦਿਖਾ ਰਹੇ ਹਾਂ ਤੇ ਫਲਸਤੀਨ ਦੇ ਹੱਕ ਦੇ ਵਿੱਚ ਕੁਝ ਨੌਜਵਾਨ ਬੱਚੇ, ਕੁਝ ਤੇ ਬਜ਼ੁਰਗ ਖੜ੍ਹੇ ਨੇ, ਉਹਨਾਂ ਨਾਲ ਗੱਲਬਾਤ ਵੀ ਕਰਦੇ ਹਾਂ, ਲਾਈਵ ਤਸਵੀਰਾਂ ਵੀ ਦਿਖਾਉਂਦੇ ਹਾਂ ਤੁਹਾਨੂੰ ਤੇ ਤੁਹਾਡੀ ਗੱਲਬਾਤ ਵੀ ਕਰਾਉਂਦੇ ਹਾਂ। ਹਾਂ ਜੀ ਅਰਸ਼ਦ ਸਾਹਿਬ, ਕੀ ਅੱਜ ਮਕਸਦ ਹੈ ਤੁਹਾਡਾ, ਕਿਸ ਉਹਦੇ ਨਾਲ ਤੁਸੀਂ ਇਕੱਠੇ ਹੋਏ ਹੋ ਇੱਥੇ?
ਜਿਸ ਤਰ੍ਹਾਂ ਸਰ, ਪਿਛਲੇ 22-23 ਮਹੀਨਿਆਂ ਤੋਂ ਲਗਾਤਾਰ ਫਲਸਤੀਨ ਦੇ ਵਿੱਚ, ਗਜ਼ਾ ਦੇ ਵਿੱਚ ਕਤਲੇਆਮ ਹੋ ਰਿਹਾ ਹੈ। ਮੁਸਲਿਮ ਮਮਾਲਿਕ ਵੀ ਚੁੱਪ ਨੇ। ਆਪਣੇ ਆਪ ਨੂੰ ਅਮਨ ਦੇ ਅਲੰਬਰਦਾਰ ਕਹਿਲਾਉਣ ਵਾਲੇ ਜਿਹੜੇ ਵੱਡੇ ਵੱਡੇ ਆਰਗੇਨਾਈਜੇਸ਼ਨਾਂ ਨੇ, ਚਾਹੇ ਦੀ ਉਹ NGOs ਨੇ, ਚਾਹੇ ਦੀ ਉਹ UNO ਹੈ, ਉਹ ਵੀ ਸਾਰਿਆਂ ਨੇ ਕੋਈ ਰੋਲ ਪਲੇ ਨਹੀਂ ਕੀਤਾ ਇਸ ਕਤਲੇਆਮ ਨੂੰ ਰੋਕਣ ਦੇ ਲਈ। ਅਸੀਂ SIO ਵੱਲੋਂ, Students Islamic Organisation of India ਵੱਲੋਂ ਲੋਕਾਂ ਨੂੰ ਇਹ ਪੈਗਾਮ ਦੇ ਰਹੇ ਹਾਂ, ਜਨ ਜਾਗ੍ਰਿਤੀ ਆਉਣੀ ਚਾਹੀਦੀ ਹੈ ਔਰ ਇਜ਼ਰਾਈਲੀ ਪ੍ਰੋਡਕਟਸ ਦਾ ਬਾਈਕਾਟ ਹੋਣਾ ਚਾਹੀਦਾ ਹੈ ਔਰ ਇਜ਼ਰਾਈਲ ਨੂੰ ਜਿਹੜੇ ਸਪੋਰਟ ਕਰਦੇ ਨੇ, ਉਹਨਾਂ ਦਾ ਵੀ ਬਾਈਕਾਟ ਹੋਣਾ ਚਾਹੀਦਾ ਹੈ। ਆਪਣੇ ਦੇਸ਼ ਦੇ ਅੰਦਰ ਬਹੁਤ ਸਾਰੀ ਐਸੀ ਕੰਪਨੀਜ਼ ਨੇ ਜਿਹੜੇ ਇਜ਼ਰਾਈਲੀ ਪ੍ਰੋਡਕਟਸ ਨੂੰ ਪ੍ਰਮੋਟ ਕਰਦੀਆਂ ਨੇ, ਉਹਨਾਂ ਦਾ ਆਪਾਂ ਨੂੰ ਮੁਕੰਮਲ ਬਾਈਕਾਟ ਕਰਨਾ ਚਾਹੀਦਾ ਹੈ, ਕਿਉਂਕਿ ਇਹ ਲੋਕ ਇਜ਼ਰਾਈਲ ਦੇ ਵਿੱਚ ਆਪਣੇ ਐਸੇ ਲੋਕ ਤਿਆਰ ਕਰਦੇ ਨੇ ਜਿਹੜੇ ਫਲਸਤੀਨ ਦੇ ਵਿੱਚ ਬੰਬਾਰਮੈਂਟ ਕਰਦੇ ਹਨ, ਗਜ਼ਾ ਦੇ ਵਿੱਚ ਬੰਬਾਰਮੈਂਟ ਕਰਦੇ ਹਨ। ਅੱਜ ਉੱਥੇ ਸਾਰਾ ਗਜ਼ਾ ਢਹਿ ਢੇਰੀ ਹੋ ਚੁੱਕਿਆ ਹੈ। 1948 ਦੇ ਵਿੱਚ ਜਿਨ੍ਹਾਂ ਲੋਕਾਂ ਨੇ ਯਹੂਦੀਆਂ ਨੂੰ ਔਰ ਇਜ਼ਰਾਈਲੀਆਂ ਨੂੰ ਪਨਾਹ ਦਿੱਤੀ ਸੀ, ਅੱਜ ਖੁਦ ਉਹਨਾਂ ਦੀ ਸਰਜ਼ਮੀਨ ਦੇ ਉੱਪਰ ਉਹਨਾਂ ਨੂੰ ਸ਼ਰਨਾਰਥੀ ਕੈਂਪਾਂ ਦੇ ਵਿੱਚ ਰਹਿਣ ਲਈ ਮਜਬੂਰ ਹੋਣਾ ਪੈ ਰਿਹਾ ਹੈ। ਇਨਸਾਨੀ ਅਧਿਕਾਰਾਂ ਦਾ ਪੂਰੀ ਤਰ੍ਹਾਂ ਮੁਕੰਮਲ ਤੌਰ ਤੇ ਘਾਣ ਹੋ ਰਿਹਾ ਹੈ, ਪਰ ਇਨਸਾਨੀ ਅਲੰਬਰਦਾਰਾਂ ਦੇ, ਹਕੂਕ ਦੇ ਅਲੰਬਰਦਾਰ ਬਿਲਕੁਲ ਖਾਮੋਸ਼ ਨੇ। ਅਸੀਂ ਆਪਣੇ ਵੱਸ ਭਰ ਇੱਕ ਕੋਸ਼ਿਸ਼ ਕਰ ਰਹੇ ਹਾਂ, ਨੌਜਵਾਨਾਂ ਨੂੰ, ਬਜ਼ੁਰਗਾਂ ਨੂੰ, ਸਾਰਿਆਂ ਨੂੰ ਜਾਗਰਿਤ ਕਰ ਰਹੇ ਹਾਂ। ਇਹ ਕਿਸੇ ਇੱਕ ਖਾਸ ਮਜ਼ਹਬ ਦਾ ਸੰਘਰਸ਼ ਨਹੀਂ ਹੈ, ਬਲਕਿ ਇਹ ਇਨਸਾਨੀਅਤ ਦਾ ਕਤਲੇਆਮ ਹੈ। ਇਸ ਦੇ ਵਿੱਚ ਸਾਡੇ ਗੈਰ ਮੁਸਲਿਮ ਭਰਾ ਵੀ ਸਾਡੇ ਕੰਧੇ ਨਾਲ ਕੰਧਾ ਜੋੜ ਕੇ ਸਾਡੇ ਨਾਲ ਸ਼ਾਮਿਲ ਹਨ। ਅਸੀਂ ਉਹਨਾਂ ਦਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ ਅਦਾ ਕਰਦੇ ਹਾਂ ਔਰ ਇਸ ਕੈਂਪੇਨ ਦੇ ਵਿੱਚ ਜਿਹੜੇ ਵੀ SIO ਦੇ ਨੌਜਵਾਨ ਸ਼ਾਮਿਲ ਹਨ, ਉਹਨਾਂ ਦੀਆਂ ਕੋਸ਼ਿਸ਼ਾਂ ਨੂੰ ਰੱਬ ਕਬੂਲ ਫਰਮਾਵੇ ਔਰ ਜਾਗਰਿਤ ਹੋਣ ਲੋਕ, ਤਾਂ ਕਿ ਇਜ਼ਰਾਈਲੀ ਪ੍ਰੋਡਕਟਸ ਦਾ ਬਾਈਕਾਟ ਕਰਕੇ ਉਸ ਨੂੰ ਆਰਥਿਕ ਤੌਰ ਤੇ ਕਮਜ਼ੋਰ ਕੀਤਾ ਜਾ ਸਕੇ। ਇਹੀ ਸਾਡਾ ਇੱਕ ਪੈਗਾਮ ਹੈ, ਇਹੀ ਸਾਡਾ ਸੁਨੇਹਾ ਹੈ।
ਅੱਜ ਆਪਾਂ ਇੱਥੇ ਇਕੱਠੇ ਹੋਏ ਹਾਂ ਇੱਕ ਆਵਾਜ਼ ਦੇ ਲਈ, ਇੱਕ ਵਜ੍ਹਾ ਦੇ ਲਈ। ਅੱਜ ਆਪਾਂ ਇੱਥੇ ਇਕੱਠੇ ਹੋਏ ਹਾਂ ਫਲਸਤੀਨ ਦੇ ਲਈ, ਫਲਸਤੀਨ ਦੀ ਜ਼ਮੀਨ ਦੇ ਲਈ, ਉੱਥੇ ਦੇ ਲੋਕਾਂ ਦੇ ਲਈ, ਉਹਨਾਂ ਦੀ ਆਜ਼ਾਦੀ ਦੇ ਲਈ। ਦੋਸਤੋ, ਇਹ ਜ਼ੁਲਮ ਜੋ ਹੋ ਰਿਹਾ ਹੈ ਫਲਸਤੀਨ ਦੇ ਉੱਪਰ, ਫਲਸਤੀਨੀ ਲੋਕਾਂ ਦੇ ਉੱਪਰ, ਇਹ ਅੱਜ ਤੋਂ ਜਾਂ 2023 ਤੋਂ ਸਟਾਰਟ ਨਹੀਂ ਹੋਇਆ, ਬਲਕਿ ਇਹ ਜ਼ੁਲਮ 1948 ਤੋਂ ਸ਼ੁਰੂ ਹੋਇਆ ਹੋਇਆ ਹੈ, ਜਿਸ ਟਾਈਮ ਜ਼ਬਰਦਸਤੀ ਫਲਸਤੀਨੀਆਂ ਦੀ ਜ਼ਮੀਨ ਦੇ ਉੱਪਰ ਕਬਜ਼ਾ ਕਰਕੇ ਫਲਸਤੀਨੀਆਂ ਨੂੰ ਉਹਨਾਂ ਦੀ ਜ਼ਮੀਨ ਤੋਂ ਬਾਹਰ ਕੱਢ ਕੇ ਇਜ਼ਰਾਈਲ ਦੇ ਨਾਲ ਬੜੇ ਦੇਸ਼ ਔਰ ਬੜੀਆਂ ਤਾਕਤਾਂ ਨਾਲ ਲੱਗ ਕੇ ਇਜ਼ਰਾਈਲ ਨਾਮ ਦੀ ਇੱਕ ਰਾਜ ਦੀ ਘੋਸ਼ਣਾ ਕੀਤੀ, ਇਜ਼ਰਾਈਲ ਸਟੇਟ ਦੀ ਅਨਾਉਂਸਮੈਂਟ ਕੀਤੀ। ਉਸ ਸਮੇਂ ਤੋਂ ਇਹ ਜ਼ੁਲਮ ਲਗਾਤਾਰ ਜਾਰੀ ਹੈ ਔਰ ਉਸ ਸਮੇਂ ਤੋਂ ਹੀ ਫਲਸਤੀਨੀਆਂ ਦਾ ਸੰਘਰਸ਼ ਆਪਣੀ ਜ਼ਮੀਨ ਦੇ ਲਈ, ਆਪਣੇ ਵਤਨ ਦੇ ਲਈ ਔਰ ਆਪਣੀ ਆਜ਼ਾਦੀ ਦੇ ਲਈ ਜਾਰੀ ਹੈ। ਔਰ ਆਪਾਂ ਨੇ ਅੱਜ ਤੋਂ 2 ਸਾਲ ਪਹਿਲਾਂ ਦੇਖਿਆ, 7 ਅਕਤੂਬਰ 2023 ਨੂੰ ਕਿ ਇਜ਼ਰਾਈਲ ਦੇ ਉੱਪਰ ਇੱਕ ਹਮਲਾ ਹੋਇਆ। ਉਹ ਹਮਲਾ ਇੱਕ ਮਕਸਦ ਦੀ ਵਜ੍ਹਾ ਕਰਕੇ ਹੋਇਆ। ਉਹ ਹਮਲਾ ਇਹ ਦੱਸਣ ਲਈ ਹੋਇਆ ਕਿ ਫਲਸਤੀਨੀਆਂ ਦੇ ਉੱਪਰ 1948 ਤੋਂ ਜੋ ਜ਼ੁਲਮ ਹੋ ਰਿਹਾ ਹੈ, ਉਹ ਲਗਾਤਾਰ ਜਾਰੀ ਹੈ। ਉਹ ਹਮਲਾ ਇਹ ਦੱਸਣ ਲਈ ਹੋਇਆ ਕਿ ਫਲਸਤੀਨੀ ਉਸ ਜ਼ੁਲਮ ਦੇ ਅੱਗੇ ਕਦੇ ਵੀ ਝੁਕੇ ਨਹੀਂ। ਉਹ ਹਮਲਾ ਦੁਨੀਆ ਦੇ ਬੜੇ ਦੇਸ਼ਾਂ ਦੀਆਂ ਅੱਖਾਂ ਦੇ ਉੱਪਰ ਜਿਹੜੀਆਂ ਪੱਟੀਆਂ ਬੰਨ੍ਹੀਆਂ ਹੋਈਆਂ ਸੀ, ਉਹਨਾਂ ਪੱਟੀਆਂ ਨੂੰ ਖੋਲ੍ਹਣ ਦੇ ਲਈ ਹੋਇਆ। ਤਾਂ ਉਸ ਤੋਂ ਬਾਅਦ ਇਜ਼ਰਾਈਲ ਦਾ ਪ੍ਰਧਾਨ ਮੰਤਰੀ ਬੈਂਜਾਮਿਨ ਨੇਤਨਯਾਹੂ ਫਲਸਤੀਨ ਦੇ ਬੱਚਿਆਂ ਤੋਂ, ਫਲਸਤੀਨ ਦੇ ਮਾਸੂਮਾਂ ਤੋਂ, ਫਲਸਤੀਨ ਦੀਆਂ ਸਾਡੀਆਂ ਮਾਵਾਂ ਭੈਣਾਂ ਤੋਂ, ਉੱਥੇ ਦੇ ਬਜ਼ੁਰਗਾਂ ਤੋਂ ਘਬਰਾ ਕੇ ਉੱਥੇ ਲਗਾਤਾਰ ਹਮਲੇ ਕਰਨ ਲੱਗਿਆ ਔਰ ਉੱਥੇ ਦੇ ਲੋਕਾਂ ਨੂੰ, ਉੱਥੇ ਦੇ ਮਾਸੂਮਾਂ ਨੂੰ, ਉੱਥੇ ਦੇ ਬਜ਼ੁਰਗਾਂ ਨੂੰ, ਸਾਡੀਆਂ ਉੱਥੇ ਦੀਆਂ ਮਾਵਾਂ ਭੈਣਾਂ ਨੂੰ ਸ਼ਹੀਦ ਕਰਨ ਲੱਗਿਆ।
ਤਾਂ ਇਹ ਜੋ ਹੋ ਰਿਹਾ ਸੀ ਜ਼ੁਲਮ ਲਗਾਤਾਰ ਵਧਦਾ ਜਾ ਰਿਹਾ ਹੈ। ਅੱਜ ਆਪਾਂ ਦੇਖ ਰਹੇ ਹਾਂ ਕਿ ਇਜ਼ਰਾਈਲ ਨੇ ਉੱਥੇ ਖਾਣਾ ਪੀਣਾ ਸਭ ਬੰਦ ਕਰ ਦਿੱਤਾ। ਅਗਰ ਕੋਈ ਏਡ ਲੈ ਕੇ ਜਾਂਦਾ ਹੈ ਤਾਂ ਏਡ ਦੇ ਜ਼ਰੀਏ ਰਸਤੇ ਸਭ ਬੰਦ ਕਰ ਦਿੱਤੇ ਨੇ। ਤਾਂ ਅੱਜ ਆਪਾਂ ਇੱਥੇ ਜੋ ਇਕੱਠੇ ਹੋਏ ਹਾਂ, ਉਸ ਜ਼ੁਲਮ ਦੇ ਖਿਲਾਫ ਇਕੱਠੇ ਹੋਏ ਹਾਂ, ਇਹ ਦੱਸਣ ਲਈ ਕਿ ਇਹ ਜ਼ੁਲਮ ਦੇ ਖਿਲਾਫ ਸਿਰਫ ਫਲਸਤੀਨ ਇਕੱਲੇ ਨਹੀਂ ਹਨ, ਬਲਕਿ ਪੂਰੀ ਦੁਨੀਆ ਇਨਸਾਨੀਅਤ ਦੇ ਨਾਤੇ ਔਰ ਉਹਨਾਂ ਮਾਸੂਮ ਬੱਚਿਆਂ ਦੇ ਲਈ ਇੱਕ ਆਵਾਜ਼ ਬੁਲੰਦ ਕਰਦੇ ਹਨ। ਤਾਂ ਸਾਡਾ